ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਈ ਹਾਂ, ਇਹਦੇ ਵਿੱਚ ਆਪਾਂ ਸੱਜੇ ਪਾਸੇ ਤੇ ਖੱਬੇ ਪਾਸੇ ਦੀ ਬਟਨ ਪੱਟੀ ਬਣਾਵਾਂਗੇ। ਜਿਵੇਂ ਆਪਾਂ ਆਪਣੀ ਕੋਈ ਜੈਕਟ ਵਗੈਰਾ ਬਣਾਉਣੇ ਆ ਤਾਂ ਇਸ ਤਰ੍ਹਾਂ ਦੋ ਪੱਲੇ ਬਣਦੇ ਆ, ਸੱਜਾ ਪਾਸਾ ਤੇ ਖੱਬਾ ਪਾਸਾ। ਸੱਜੇ ਪਾਸੇ ਦੀ ਬਟਨ ਪੱਟੀ ਤੇ ਖੱਬੇ ਪਾਸੇ ਦੀ ਬਟਨ ਪੱਟੀ ਹੈ ਜਿਹੜੀ, ਤੇ ਜਿਹੜੀ ਆਪਣੀ ਇਹਦੀ ਕਿਨਾਰੀ ਬਣਾਉਣੀ ਹੈ, ਇਹ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਣ ਕੇ ਜਿਹੜੀ ਬਹੁਤ ਹੀ ਸੋਹਣੀ ਕਿਨਾਰੀ ਇਸ ਤਰ੍ਹਾਂ ਆਉਂਦੀ ਹੈ। ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਆਪਾਂ ਇਹ ਬਣਾਵਾਂਗੇ। ਵੈਸੇ ਪਹਿਲਾਂ ਵੀ ਮੈਂ ਤੁਹਾਨੂੰ ਜਿਹੜੇ ਖੱਬੇ ਪਾਸੇ ਦੀ ਬਟਨ ਪੱਟੀ ਤੇ ਸੱਜੇ ਪਾਸੇ ਦੀ ਬਟਨ ਪੱਟੀ ਹੈ, ਇਹ ਆਪਣੇ ਚੈਨਲ ਤੇ ਦੱਸ ਚੁੱਕੀ ਹਾਂ, ਤੇ ਅੱਜ ਮੈਂ ਇਕੱਠੀ ਵੀਡੀਓ ਬਣਾ ਰਹੀ ਹਾਂ ਵੀ ਜਿਹੜੀਆਂ ਸੱਜੇ ਪਾਸੇ ਦੀ ਤੇ ਖੱਬੇ ਪਾਸੇ ਦੀ ਬਟਨ ਪੱਟੀ ਇਕੱਠੀ ਅੱਜ ਆਪਾਂ ਬਣਾਵਾਂਗੇ, ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ। ਦੋ ਲਾਈਨਾਂ ਵਿੱਚ ਆਪਣੀ ਇਹ ਕੰਪਲੀਟ ਹੋ ਜਾਂਦੀ ਹੈ। ਜਿਹੜੀ ਆਪਣੀ ਇਹ ਕਿਨਾਰੀ ਹੈ ਦੋ ਲਾਈਨਾਂ ਵਿੱਚ ਬਣਦੀ ਹੈ, ਦੋ ਕੁੰਡਿਆਂ ਤੇ, ਤੇ ਇਸ ਤਰ੍ਹਾਂ ਬਹੁਤ ਹੀ ਸੋਹਣੀ ਬਣ ਕੇ ਆਉਂਦੀ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਦਾ ਜਿਹੜਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ, ਕਿਉਂਕਿ ਕਈ ਵਾਰ ਆਪਾਂ ਬਹੁਤ ਹੀ ਸੋਹਣੀ ਆਪਣੀ ਜੈਕਟ ਵਗੈਰਾ ਬਣਾਈ ਹੁੰਦੀ ਹੈ ਤੇ ਜੇਕਰ ਉਹਦੀ ਜਿਹੜੀ ਇਹ ਕਿਨਾਰੀ ਹੈ ਸੋਹਣੀ ਨਾ ਬਣੇ ਤਾਂ ਜਿਹੜਾ ਆਪਣੀ ਜੈਕਟ ਆ ਇਸ ਤਰ੍ਹਾਂ ਸੋਹਣੀ ਨਹੀਂ ਲੱਗਦੀ। ਤੇ ਜੇਕਰ ਆਪਾਂ ਛੋਟੀਆਂ-ਛੋਟੀਆਂ ਚੀਜ਼ਾਂ ਦਾ ਧਿਆਨ ਰੱਖਿਆ ਹੋਊਗਾ, ਇਸ ਤਰ੍ਹਾਂ ਛੋਟੀਆਂ-ਛੋਟੀਆਂ ਚੀਜ਼ਾਂ ਆਪਾਂ ਧਿਆਨ ਰੱਖ ਕੇ ਬਣਾਈਆਂ ਹੋਣਗੀਆਂ, ਤਾਂ ਜਿਹੜਾ ਆਪਣਾ ਕੋਈ ਵੀ ਪ੍ਰੋਜੈਕਟ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਬਣਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਪਹਿਲਾਂ ਆਪਾਂ ਇਹ ਸੱਜੇ ਪਾਸੇ ਦੀ ਬਟਨ ਪੱਟੀ ਬਣਾਵਾਂਗੇ। ਇੱਥੇ ਮੈਂ 15 ਕੁੰਡੇ ਲਏ ਆ, 10 ਕੁੰਡੇ ਬਟਨ ਪੱਟੀ ਵਾਲੇ ਆ ਮੇਰੇ ਕੋਲ ਤੇ 5 ਕੁੰਡੇ ਜਿਹੜੇ ਆਪਾਂ ਜਿਵੇਂ ਆਪਾਂ ਨੀਚੇ ਬਾਰਡਰ ਬਣਾ ਕੇ ਉੱਪਰ ਜਿਹੜਾ ਕੋਈ ਡਿਜ਼ਾਈਨ ਸੈੱਟ ਕਰਨਾ ਇਸ ਤਰ੍ਹਾਂ। ਤੇ ਇੱਥੇ ਮੈਂ 10 ਕੁੰਡੇ ਲਏ ਆ। ਬਟਨ ਪੱਟੀ ਬਣਾ ਕੇ ਦੱਸੂਗੀ, ਜਿਹੜਾ ਇੱਧਰ ਤੁਸੀਂ ਬਾਰਡਰ ਬਣਾਉਣਾ ਜਾਂ ਡਿਜ਼ਾਈਨ ਬਣਾਉਣਾ ਉੱਪਰ, ਉਹ ਤੁਸੀਂ ਆਪਣੇ ਹਿਸਾਬ ਨਾਲ ਬਣਾ ਲੈਣਾ, ਠੀਕ ਹੈ। ਜਿਹੜੀ ਬਟਨ ਪੱਟੀ ਆਪਣੀ ਇਸ ਤਰ੍ਹਾਂ ਨਾਲ ਚੱਲਦੀ ਜਾਂਦੀ, 10 ਕੁੰਡਿਆਂ ਤੇ ਬਟਨ ਪੱਟੀ ਮੈਂ ਜਿਹੜੀ ਬਣਾ ਕੇ ਤੁਹਾਨੂੰ ਦੱਸ ਰਹੀ ਹਾਂ। ਕੁੰਡੇ ਪਾਉਣ ਤੋਂ ਬਾਅਦ ਹੁਣ ਆਪਾਂ ਸੱਜੇ ਪਾਸੇ ਦੀ ਬਟਨ ਪੱਟੀ ਜਿਹੜੀ ਸ਼ੁਰੂ ਕਰਨ ਲੱਗੇ ਹਾਂ। ਦੋ ਕੁੰਡਿਆਂ ਤੇ ਆਪਣੀ ਇਹ ਕਿਨਾਰੀ ਬਣਨੀ ਹੈ। ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਸਿੱਧਾ ਉਤਾਰ ਲੈਣਾ, ਜਿਵੇਂ ਆਪਾਂ ਸਿੱਧਾ ਕੁੰਡਾ ਬੁਣਦੇ ਹਾਂ, ਠੀਕ ਹੈ। ਫਿਰ ਦੂਸਰਾ ਕੁੰਡਾ ਆਪਾਂ ਇਸ ਤਰ੍ਹਾਂ ਉਤਾਰ ਲੈਣਾ, ਜਿਵੇਂ ਆਪਾਂ ਉਲਟਾ ਕੁੰਡਾ ਬੁਣਾਈ ਕਰਦੇ ਹਾਂ। ਇੱਕ ਕੁੰਡਾ ਸਿੱਧਾ ਉਤਾਰੇ, ਇੱਕ ਕੁੰਡਾ ਇਸ ਤਰ੍ਹਾਂ ਉਲਟਾ, ਠੀਕ ਹੈ। ਇਸ ਤਰ੍ਹਾਂ ਉਤਾਰ ਲੈਣੀ ਹੈ। ਥ੍ਰੈਡ ਕਰਨਾ ਹੈ ਅੱਗੇ। ਹੁਣ ਆਪਾਂ 1, 2, 3, 4, 5, 6। 6 ਕੁੰਡੇ ਉਲਟੇ ਬੁਣ ਲਏ, ਠੀਕ ਹੈ। ਜੇਕਰ ਤਾਂ ਤੁਸੀਂ ਇਹ ਚੈਨ ਬਣਾਉਣੀ ਹੈ ਤਾਂ ਫਿਰ ਤਾਂ ਤੁਸੀਂ ਇਸ ਤਰ੍ਹਾਂ 2 ਕੁੰਡੇ ਇਹ ਬੁਣ ਲੈਣੀ ਹੈ, 9ਵਾਂ ਤੇ 10ਵਾਂ ਕੁੰਡਾ। ਇਹ ਆਪਣਾ 7 ਹੋ ਗਏ। 6 ਕੁੰਡੇ ਉਲਟੇ ਬੁਣ ਕੇ 7ਵਾਂ ਕੁੰਡਾ ਜਿਹੜਾ ਆਪਾਂ ਥ੍ਰੈਡ ਪਿੱਛੇ ਕਰਕੇ ਚੈਨ ਵਾਸਤੇ ਇਸ ਤਰ੍ਹਾਂ ਉਤਾਰ ਲੈਣਾ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੀ ਹੈ। ਥ੍ਰੈਡ ਕਰਨਾ ਅੱਗੇ ਤੇ ਅਗਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ। ਇਹ 10 ਕੁੰਡੇ ਹੋ ਗਏ ਆਪਣੇ ਬਟਨ ਪੱਟੀ ਵਾਲੇ, ਠੀਕ ਹੈ, ਇਸ ਤਰ੍ਹਾਂ। ਤੇ ਜੇਕਰ ਤੁਸੀਂ ਇਹ ਚੈਨ ਨਹੀਂ ਬਣਾਉਣੀ ਤਾਂ 2 ਕੁੰਡੇ ਇਸ ਤਰ੍ਹਾਂ ਸਲਿੱਪ ਕਰਕੇ 8 ਕੁੰਡੇ ਬਟਨ ਪੱਟੀ ਵਾਲੇ ਉਲਟੇ ਬਣਾ ਲੈਣੇ ਆ। ਜਿੰਨੇ ਵੀ ਕੁੰਡੇ ਮਤਲਬ ਤੁਸੀਂ ਰੱਖੇ ਹੋਣਗੇ 8, 10, 12, ਇਹ 2 ਕੁੰਡੇ ਉਤਾਰਨੇ, ਬਾਕੀ ਤੁਸੀਂ ਇਹ ਕੁੰਡੇ ਆਪਣੇ ਹਿਸਾਬ ਨਾਲ ਬਣਾ ਲੈਣੇ ਆ। ਤੇ ਜੇਕਰ ਤੁਸੀਂ ਚੈਨ ਬਣਾਉਣੀ ਹੈ ਤੇ ਜਿਹੜੇ ਆਪਣੇ ਲਾਸਟ ਵਾਲੇ 2 ਕੁੰਡੇ ਹੋਣਗੇ ਇੱਧਰ, ਇੱਕ ਆਪਾਂ ਉਤਾਰ ਲੈਣਾ ਇਸ ਤਰ੍ਹਾਂ ਜਿਵੇਂ ਉਲਟਾ ਕੁੰਡਾ ਬਣਾਉਣੇ, ਤੇ ਇੱਕ ਆਪਾਂ ਉਲਟਾ ਬਣਾ ਲੈਣਾ। ਇੱਧਰ ਆਪਾਂ ਕੋਈ ਬਾਰਡਰ ਜਾਂ ਡਿਜ਼ਾਈਨ ਕੋਈ ਬਣਾ ਰਹੇ ਹਾਂ ਤਾਂ ਉਹ ਆਪਣਾ ਨਾਲ ਬਣਾ ਲੈਣਾ, ਠੀਕ ਹੈ। ਫਿਰ ਆਪਾਂ ਆ ਗਏ ਉਲਟੀ ਸਾਈਡ ਤੇ। 2 ਸਲਾਂਗਾਂ 'ਚ ਕਿਨਾਰੀ ਬਣਦੀ ਜਾਂਦੀ ਹੈ, 2 ਸਲਾਂਗਾਂ ਬਾਰ-ਬਾਰ ਰਿਪੀਟ ਕਰਨੀ ਹੈ। ਹੁਣ ਜਿਹੜਾ ਕੁੰਡਾ ਆਪਾਂ ਇੱਧਰ ਉਲਟਾ ਬਣਾਇਆ, ਇਹਨੂੰ ਤਾਂ ਆਪਾਂ ਬਣਾ ਲਾਂਗੇ ਇੱਧਰ ਸਿੱਧਾ। ਇਹ ਆਪਣਾ ਚੈਨ ਵਾਲਾ ਕੁੰਡਾ ਤੇ ਇਹਨੂੰ ਆਪਾਂ ਬਣਾਵਾਂਗੇ ਉਲਟਾ। ਜੇਕਰ ਤੁਸੀਂ ਇਹ ਚੈਨ ਨਹੀਂ ਬਣਾ ਰਹੇ ਤਾਂ ਸਾਰੇ ਕੁੰਡੇ ਉਲਟੇ ਬਣਾ ਲੈਣੇ ਆ। ਫਿਰ ਆਪਣੇ ਸਾਰੇ ਕੁੰਡੇ ਇਹ ਉਲਟੇ ਬਣਨਗੇ ਇਸ ਤਰ੍ਹਾਂ। ਜਿਹੜੇ 2 ਕੁੰਡੇ ਆਪਣੇ ਉਧਰ ਸਲਿੱਪ ਕੀਤੇ ਆ, ਇੱਧਰ ਉਲਟੇ ਪਾਸੇ ਤੇ ਆਪਾਂ ਉਲਟੇ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਇਹੀ 2 ਸਲਾਂਗਾਂ ਦੀ ਆਪਣੀ 2 ਲਾਈਨਾਂ ਦੀ ਜਿਹੜੀ ਕਿਨਾਰੀ ਬਣਦੀ ਜਾਊਗੀ। ਇੱਕ ਵਾਰੀ ਮੈਂ ਫੇਰ ਤੁਹਾਨੂੰ 2 ਸਲਾਂਗਾਂ ਰਿਪੀਟ ਕਰਕੇ ਦਿਖਾ ਦਿੰਨੀ ਹਾਂ। ਬਸ ਇਹ 2 ਕੁੰਡਿਆਂ ਦਾ ਆਪਾਂ ਧਿਆਨ ਰੱਖਣਾ। ਇੱਕ ਕੁੰਡਾ ਆਪਾਂ ਇਸ ਤਰ੍ਹਾਂ ਸਲਿੱਪ ਕਰਨਾ, ਇੱਕ ਕੁੰਡਾ ਆਪਾਂ ਇਸ ਤਰ੍ਹਾਂ ਸਲਿੱਪ ਕਰਨਾ। ਅਗਲੇ ਕੁੰਡੇ ਆਪਣੇ ਬਟਨ ਪੱਟੀ ਵਾਲੇ ਉਲਟੇ ਆ, 1, 2, 3, 4, 5, 6।
ਜਿਹੜੇ ਲਾਸਟ ਵਾਲੇ ਦੋ ਕੁੰਡੇ ਆ ਮੇਰੇ ਕੋਲ ਬਟਨ ਪੱਟੀ ਵਾਲੇ, ਇੱਕ ਕੁੰਡਾ ਮੈਂ ਇਸ ਤਰ੍ਹਾਂ ਸਲਿੱਪ ਕਰ ਰਹੀ ਚੈਨ ਵਾਸਤੇ, ਤੇ ਇਹਦੇ ਨਾਲ ਵਾਲਾ ਕੁੰਡਾ ਉਲਟਾ ਬਣਾ ਰਹੀ ਹਾਂ। ਸਿੱਧੇ ਪਾਸੇ ਤੋਂ ਇਸ ਤਰ੍ਹਾਂ ਬਣਾਉਣਾ ਆਪਾਂ, ਉਲਟੇ ਪਾਸੇ ਤੋਂ ਫੇਰ ਉਸੇ ਤਰ੍ਹਾਂ। ਜਿਹੜਾ ਕੁੰਡਾ ਹੁਣ ਆਪਾਂ ਉਧਰ ਜਿਹੜਾ ਚੈਨ ਵਾਲਾ ਕੁੰਡਾ ਇਹ ਨਾਲ ਬਣਾਇਆ ਉਲਟਾ, ਇਹਨੂੰ ਆਪਾਂ ਸਿੱਧਾ ਬਣਾਉਣਾ, ਥ੍ਰੈਡ ਕਰਨਾ ਅੱਗੇ ਤੇ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ। ਇਹ ਤਾਂ ਹੋ ਗਈ ਆਪਣੀ ਸੱਜੇ ਪਾਸੇ ਦੀ ਬਟਨ ਪੱਟੀ। ਇਸੇ ਤਰ੍ਹਾਂ ਤੁਸੀਂ ਚਲਾਉਂਦੇ ਜਾਣਾ। ਜਦੋਂ ਇਸੇ ਤਰ੍ਹਾਂ ਆਪਾਂ ਦੋ ਸਲਾਈਆਂ ਨੂੰ ਰਿਪੀਟ ਕਰਦੇ ਜਾਵਾਂਗੇ ਤਾਂ ਇਸ ਤਰ੍ਹਾਂ ਆਪਣੀ ਬਟਨ ਪੱਟੀ ਬਣਦੀ ਜਾਊਗੀ, ਠੀਕ ਹੈ। ਇਹ ਹੋ ਗਈ ਆਪਣੀ ਸੱਜੇ ਪਾਸੇ ਦੀ ਬਟਨ ਪੱਟੀ। ਤਾਂ ਹੁਣ ਆਪਾਂ ਖੱਬੇ ਪਾਸੇ ਦੀ ਬਟਨ ਪੱਟੀ ਬਣਾਵਾਂਗੇ। ਹੁਣ ਆ ਗਈ ਆਪਣੀ ਖੱਬੇ ਪਾਸੇ ਦੀ ਬਟਨ ਪੱਟੀ। ਜਦੋਂ ਆਪਾਂ ਸੱਜੇ ਪਾਸੇ ਦੀ ਬਟਨ ਪੱਟੀ ਬਣਾਉਣੀ ਹੈ ਤਾਂ ਪਹਿਲਾਂ ਆਪਾਂ ਇਧਰੋਂ ਬਟਨ ਪੱਟੀ ਵਾਲੇ ਕੁੰਡੇ ਸ਼ੁਰੂ ਕਰਦੇ ਹਾਂ, ਇੱਧਰ ਆਪਣਾ ਕੋਈ ਡਿਜ਼ਾਈਨ ਆ ਜਾਂਦਾ, ਠੀਕ ਹੈ। ਜਦੋਂ ਆਪਾਂ ਬਣਾਉਣੇ ਆ ਖੱਬੇ ਪਾਸੇ ਦੀ ਬਟਨ ਪੱਟੀ ਤਾਂ ਪਹਿਲਾਂ ਆਪਣਾ ਇੱਧਰ ਡਿਜ਼ਾਈਨ ਹੁੰਦਾ ਤੇ ਇੱਧਰ ਆਪਣੀ ਬਟਨ ਪੱਟੀ ਚੱਲਦੀ ਹੈ। ਹੁਣ ਪਹਿਲਾਂ ਆਪਾਂ ਬਟਨ ਪੱਟੀ ਵਾਲੇ ਇਹ ਦੋ ਕੁੰਡੇ ਬਣਾਵਾਂਗੇ, ਕਿਉਂਕਿ ਇਹ ਮੈਂ ਚੈਨ ਬਣਾ ਰਹੀ ਹਾਂ ਨਾਲ। ਜੇਕਰ ਤੁਸੀਂ ਇਸ ਤਰ੍ਹਾਂ ਚੈਨ ਨਹੀਂ ਬਣਾ ਰਹੇ ਤਾਂ ਇਹ ਦਸੇ ਕੁੰਡੇ ਉਲਟੇ ਬਣਾ ਲੈਣੇ। ਹੁਣ ਇੱਧਰ ਆਪਣਾ ਡਿਜ਼ਾਈਨ ਆਪਾਂ ਬਣਾ ਲਿਆ, ਤਾਂ ਅੱਗੇ ਆ ਗਏ ਆਪਣੇ ਕੋਲ 10 ਕੁੰਡੇ ਬਟਨ ਪੱਟੀ ਵਾਲੇ, ਠੀਕ ਹੈ। ਇੱਕ ਕੁੰਡਾ ਆਪਾਂ ਬਣਾਉਣਾ ਉਲਟਾ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਆਪਾਂ ਕਰਾਂਗੇ ਸਲਿੱਪ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ। ਹੁਣ ਆਪਾਂ 1, 2, 3, 4, 5, 6, 6 ਕੁੰਡੇ, 2 ਇਹ ਹੋ ਗਏ, 8 ਹੋ ਗਏ। ਦੋ ਕੁੰਡੇ ਆ ਜਿਹੜੇ ਆਪਣੇ ਇਹ ਕਿਨਾਰੀ ਵਾਲੇ, ਇਹ ਆਪਾਂ ਦੋਨੇ ਸਿੱਧੇ ਬਣਾ ਲੈਣੇ ਆ ਇਸ ਤਰ੍ਹਾਂ। ਇਸ ਤਰ੍ਹਾਂ ਸਿੱਧੇ ਬਣਾ ਲੈਣੇ। ਉਲਟੇ ਪਾਸੇ ਤੋਂ ਆਪਾਂ ਇਹ ਦੋਨੇ ਕੁੰਡੇ ਆਪਾਂ ਇਸ ਤਰ੍ਹਾਂ ਉਤਾਰ ਲੈਣੇ। ਅਗਲੇ ਕੁੰਡੇ ਆਪਣੇ ਉਲਟੇ, 1, 2, 3, 4, 5, 6। ਹੁਣ ਇਹ ਕੁੰਡਾ ਆਪਣਾ ਚੈਨ ਵਾਲਾ, ਇਹ ਕੁੰਡਾ ਜਿਹੜਾ ਆਪਾਂ ਚੈਨ ਵਾਲੇ ਕੁੰਡੇ ਨਾਲ ਬੁਣ ਰਹੇ ਹਾਂ ਉਲਟਾ, ਇਹਨੂੰ ਬਣਾਵਾਂਗੇ ਸਿੱਧਾ ਇਸ ਤਰ੍ਹਾਂ।
ਇਹੀ ਦੋ ਸਲਾਈਆਂ ਨੂੰ ਆਪਾਂ ਰਿਪੀਟ ਕਰਦੇ ਜਾਣਾ ਤੇ ਬਹੁਤ ਹੀ ਸੋਹਣੀ ਜਿਹੜੀ ਆਪਣੀ ਇਹ ਕਿਨਾਰੀ ਬਣਦੀ ਜਾਊਗੀ। ਇੱਕ ਵਾਰ ਫੇਰ ਮੈਂ ਤੁਹਾਨੂੰ ਦੋ ਸਲਾਈਆਂ ਬਣਾ ਕੇ ਦਿਖਾ ਦਿੰਨੀ ਹਾਂ। ਇਹ ਆਪਣਾ ਚੈਨ ਵਾਲੇ ਕੁੰਡੇ ਦੇ ਨਾਲ ਵਾਲਾ ਕੁੰਡਾ ਉਲਟਾ ਬਣਾਉਣਾ, ਥ੍ਰੈਡ ਪਿੱਛੇ ਕਰਕੇ ਇਹ ਚੈਨ ਵਾਲਾ ਕੁੰਡਾ ਸਲਿੱਪ ਕਰਨਾ ਇਸ ਤਰ੍ਹਾਂ। ਅਗਲੇ ਕੁੰਡੇ ਆਪਣੇ 1, 2, 3, 4, 5, 6 ਇਸ ਤਰ੍ਹਾਂ। ਹੁਣ ਦੋ ਕੁੰਡੇ ਆਪਣੇ ਜਿਹੜੇ ਕਿਨਾਰੀ ਵਾਲੇ ਆ, ਇਹ ਬਣਾ ਲੈਣੇ ਆ ਸਿੱਧੇ ਇਸ ਤਰ੍ਹਾਂ। ਉਲਟੇ ਪਾਸੇ ਤੋਂ ਆਪਾਂ ਦੋਨੇ ਕੁੰਡੇ ਇਹ ਉਤਾਰਨੇ ਆ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ। ਫਿਰ ਅਗਲੇ ਕੁੰਡੇ ਆਪਾਂ ਉਸੇ ਤਰ੍ਹਾਂ ਬਣਾ ਲੈਣੇ ਉਲਟੇ। ਇਹ ਆਪਣਾ ਚੈਨ ਵਾਲਾ ਕੁੰਡਾ ਵੀ ਉਲਟਾ ਤੇ ਜਿਹੜਾ ਇਹ ਨਾਲ ਬਣਾ ਰਹੇ ਆ ਉਹ ਬਣਾਉਣਾ ਸਿੱਧਾ ਇਸ ਤਰ੍ਹਾਂ। ਜਦੋਂ ਆਪਾਂ ਇਹ ਦੋ ਸਲਾਈਆਂ ਇਸ ਤਰ੍ਹਾਂ ਬਣਾਉਂਦੇ ਜਾਵਾਂਗੇ ਤਾਂ ਜਿਹੜੀ ਖੱਬੇ ਪਾਸੇ ਦੀ ਹੈ ਬਟਨ ਪੱਟੀ ਤੇ ਕਿਨਾਰੀ ਇਸ ਤਰ੍ਹਾਂ ਬਣਦੀ ਜਾਊਗੀ। ਠੀਕ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜਾ ਮੇਰੇ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ। ਤੇ ਜੇਕਰ ਤੁਸੀਂ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਸਕਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।